ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਥਾਰਾ ਲਾਡਾ ਪੁਆਧੀ ਔਰ ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੱਲ ਕਰ ਰਿਹਾ ਸਾਂਝੀਆਂ ਵੀਰ। ਔਰ ਸਾਰੇ ਪੰਜਾਬ ਕੇ ਵਿੱਚ ਮੈਂ ਤੁਹਾਨੂੰ ਪਤਾ ਵੀ ਪ੍ਰਚਾਰ ਕਾ ਕੰਮ ਜੋਰਾਂ ਸ਼ੋਰਾਂ ਪਾ ਚੱਲ ਰਿਹਾ ਵੀਰ। ਔਰ ਕਿਸੇ ਪਾਸਾ ਭਗਵੰਤ ਮਾਨ ਆ ਗੱਡੀ ਪਾ ਚੜਿਆ ਫਿਰ ਰਿਹਾ, ਕਿਸੇ ਪਾਸਾ ਸੁਖਬੀਰ ਬਾਦਲ, ਕਿਸੇ ਪਾਸਾ ਦੇ ਕਾਂਗਰਸ ਵਾਲੇ ਚੜੀ ਫਿਰ ਰਹੇ। ਮਤਲਬ ਇਹੋ ਕਹਿ ਰੋ ਬਈ ਸਾਰੇ ਪਾਸਾ ਨਾ ਪੰਜਾਬ ਕੇ ਅੰਦਰ ਲਾਲਾ ਲਾਲਾ ਹੋਈ। ਔਰ ਵੀਰ ਕੱਲ ਉੱਥਾ ਯੋ ਭਗਵੰਤ ਮਾਨ ਪੰਜਾਬ ਕਾ ਮੁੱਖ ਮੰਤਰੀ ਯੋ ਵੀਰ ਬਾਦਲ ਕੇ ਪਿੰਡ ਜਾ ਕੇ ਆਇਆ ਵੀਰ। ਉੱਥਾ ਯੋ ਬਾਦਲ ਕੇ ਪਿੰਡ ਬਠਿੰਡੇ ਸੀਟ ਕੇ ਉੱਪਰ ਨਾ ਖੁੱਡੀਆਂ ਸਾਹਿਬ ਕੀ ਯੋ ਪ੍ਰਚਾਰ ਕਰਨ ਪਹੁੰਚਿਆ ਥਾ ਯੋ ਮਤਲਬ ਭਗਵੰਤ ਮਾਨ। ਔਰ ਉੱਥਾ ਵੀਰ ਯੋ ਜਦ ਨਾ ਬਾਦਲ ਕੀ ਕੋਠੀ ਕੋਲ ਲੰਘਿਆ, ਕਹਾ ਯੋ ਦੇਖ ਲਿਓ, ਕਹਾ ਯੋ ਕੋਈ ਦੁਨੀਆ ਤੇ ਲੈਦੀ ਜਗ੍ਹਾ ਥੋੜੀ। ਉੱਥਾ ਵੀ ਖਜੂਰਾਂ ਕੇ ਲਗੇ ਵੇ ਤੇ ਦਰਖਤ, ਖਜੂਰਾਂ ਕੇ ਪੇੜ ਦੇਖ ਕਾ ਕਹਿ ਰਿਹਾ, ਕਹਾ ਯੋ ਦੇਖ ਲਿਓ ਵੀਰ, ਬਾਦਲਾਂ ਨੇ ਆਪਣੇ ਟਾਈਮ ਕੇ ਵਿੱਚ ਮਾ ਕਹਾ ਦੇਖ ਲਓ ਚੰਡੀਗੜ੍ਹ ਕੇ ਵਿੱਚ ਮਾ ਯੋ ਮਤਲਬ ਇਨਵੈਸਟਮੈਂਟ ਪੰਜਾਬ ਜਿਹੜਾ ਵਾਹ ਪ੍ਰੋਗਰਾਮ ਕਰਾਇਆ ਤਾਂ ਅੰਬਾਨੀ ਅਡਾਨੀ ਕਾ ਚੰਡੀਗੜ੍ਹ ਆਏ ਤੇ ਔਰ ਇਹਨਾਂ ਨੇ ਕਹਾ ਉੱਥਾ ਲਵਾਏ ਯੋ ਬੂਟੇ, ਯੋ ਜਿਹੜਾ ਦਰਖਤ ਦੁਬਈ ਤੇ ਮੰਗਾਏ। ਕਹਾ ਜਦ ਇਨਵੈਸਟ ਇਨਵੁਸਟ ਤੋਂ ਚਲੋ ਕਹਿ ਰਿਹਾ ਕਿਆ ਹੋਣੀ ਥੀ, ਕਹਾ ਬਸ ਯੋ ਦੇਖ ਲਓ ਬਈ ਇਨਵੈਸਟ ਇਨਵੁਸਟ ਨੂੰ ਛੱਡ ਕਾ ਕਹਾ ਯੋ ਮਤਲਬ ਜਦ ਵਾ ਅੰਬਾਨੀ ਅਡਾਨੀ ਆਪਣੇ ਘਰਾਂ ਚਲੇ ਗਏ, ਕਹਾ ਯੋ ਬਾਦਲ ਪ੍ਰਕਾਸ਼ ਬਾਦਲ ਦਾ ਸ਼ੋਅ ਕਰਾ, ਕਹਾ ਇਸਨੇ ਕਿਆ ਕਰਿਆ, ਕਹਾ ਉੱਥਾ ਤੇ ਸਾਰੀਆਂ ਖਜੂਰਾਂ ਪਟਾਕਾ ਮੋਹਾਲੀ ਤੇ ਪੱਟ ਕਾ ਆਪਣੇ ਘਰਾਂ ਆਪਣੇ ਪਿੰਡ ਬਾਦਲ ਮਾ ਲਿਆ ਲਾ ਆ। ਜਿਹੜੇ ਬੰਦਿਆਂ ਕੀ ਨੀਤ ਤੇ ਲੋਟੋ ਕਹਾ ਇਹਨਾਂ ਤੇ ਥਮ ਕਿਆ ਆਸ ਰੱਖੇਗਾ, ਇਹਨਾਂ ਤੋਂ ਖਜੂਰਾਂ ਪੱਟ ਕਾ ਆਪਣੇ ਘਰਾਂ ਲਾ ਦੀਆਂ, ਕਹਾ ਥਾਨੂੰ ਕਿਆ ਦੇ ਦੇਂਗੇ, ਥਮ ਆਸ ਕਿਆ ਰੱਖਾਂ ਬਾਦਲਾਂ ਦੇ। ਇਹਨਾਂ ਨੇ ਕਹਾ ਥਾਨੂੰ ਕੁਛ ਨਹੀਂ ਦੇਣਾ ਵੀਰ, ਇਨਵੈਸਟਰ ਪੰਜਾਬ ਦੇ ਵਿੱਚ ਮੈਂ ਕਹਾ ਇਹ ਮੰਗਾਈਆਂ ਨੇ ਖਜੂਰਾਂ ਪੂਰਾ ਲਾ ਲੀਆਂ, ਕਹਾ ਦੱਸ ਪੱਟ ਕਾ ਉੱਥੇ ਤੇ ਲਿਆ ਗਾ। ਇਸ ਕਰ ਕਾ ਕਹਿ ਰਿਹਾ ਵੀਰ ਇਹਨਾਂ ਕੇ ਚੱਕਰਾਂ ਮਾ ਨਾ ਰਹਿ ਜਿਓ। ਯੋ ਤੋ ਕਹੈ ਵੀਰ ਇਤਨੀ ਦੇਰ ਨਜ਼ਾਰੇ ਲੁੱਟ ਕਾ ਕਹਾ ਉਹ ਆਪਣੇ ਆਪ ਨੂੰ ਬਹੁਤ ਸਿਆਣੇ ਬਾਈ। ਔਰ ਬਾਕੀ ਵੀਰ ਯੋ ਕਹਿ ਲੋ ਉਧਰ ਫਿਰ ਕਿੱਕਲੀ ਸੁਣਾਈ ਇਸਨੇ ਵੀਰ, ਕਿੱਕਲੀ ਕੇ ਵਿੱਚ ਮੈਂ ਬਹੁਤ ਕਹਿ ਲੋ ਵੀ ਮਾਨ ਨੇ ਮਜ਼ਾਕ ਉਡਾਇਆ। ਔਰ ਕਾਂਗਰਸ ਕੀ ਹਾਲਾਤ ਕੇ ਉੱਪਰ ਵੀ ਗੱਲਬਾਤ ਕਹੀ, ਕਹਾ ਕਾਂਗਰਸ ਵਾਲਿਆਂ ਕੀ ਤਾਂ ਕਹਾ ਇਹ ਹਾਲਾਤ ਹੋਏ ਪਏਗਾ ਐਤਕੀ ਯੋ ਇੱਕ ਦੂਸਰੇ ਨੂੰ ਮੰਜਣ ਨੂੰ ਤਿਆਰ ਹੋ ਰਹੇ ਹੈ। ਖੈਰੇ ਨੂੰ ਕਹਾ ਆਪ ਤੋਂ ਕਹਾ ਪੰਜਾਬੀ ਆਂਦੀ ਨਹੀਂ, ਕਹਾ ਸਵੇਰੇ ਉੱਠਣ ਸਾਰ ਕਹਾ ਝੂਠ ਬੋਲਣ ਲੱਗ ਜਾਗਾ, ਕਹਾ ਅਸੀਂ ਗੈਰ ਪੰਜਾਬੀ ਨੂੰ ਨੌਕਰੀਆਂ ਦੇਤੀਆਂ। ਦੱਸ ਕਹਾ ਮੈਨੂੰ ਦਿਖਾਓ, ਕਹਾ ਲਿਸਟ ਲਿਆਓ ਕੱਢ ਕਾ, ਕਹਾ ਮੈਨੂੰ ਦੱਸੋ ਕਿਹੜੇ ਬੰਦੇ ਨੂੰ ਕਹਾ ਨੌਕਰੀ ਦੇਈ। ਕਹਾ ਖੈਰੇ ਨੂੰ ਕਹਾ ਪੰਜਾਬੀ ਬੋਲਣੀ ਆਂਦੀ, ਕਹਾ ਪਹਾੜਾਂ ਵਾਲੇ ਸਕੂਲ ਮੈਂ ਪੜ੍ਹ ਕੇ ਆਇਆ, ਕਹਾ ਵੀ ਪੂਰਾ ਕਾ ਮੱਤਾਂ ਦੇਣ ਲੱਗ ਜਾ ਮੈਨੂੰ ਕਹਾ।
ਔਰ ਮਾਨ ਸਾਹਿਬ ਨੇ ਬਹੁਤ ਮਜ਼ਾਕ ਉਡਾਇਆ, ਪਰ ਮੈਂ ਤਾਂ ਇੱਕ ਗੱਲ ਨੂੰ ਲੈ ਕੇ ਹੈਰਾਨ ਵੀਰ, ਪੰਜਾਬ ਕੀ ਸਾਰੀਆਂ ਜਿਤਨੀਆਂ ਵੀ ਉਹ ਪਾਰਟੀਆਂ ਮੈਂ ਇਨਕੇ ਪ੍ਰਚਾਰ ਸੁਣੇ ਕਰਾਂ ਵੀਰ, ਕਿਸੇ ਨੇ ਯੋ ਨਹੀਂ ਕਿਹਾ ਵੀ ਪੰਜਾਬ ਕੇ ਵਿੱਚ ਮੈਂ ਯੋ ਚੀਜ਼ ਕਰਾਂਗੇ, ਯੋ ਚੀਜ਼ ਕਰਾਂਗੇ। ਬਾਦਲ ਝਾੜੂ ਵਾਲਿਆਂ ਨੂੰ ਭੰਡ ਰਹੇ, ਕਾਂਗਰਸ ਵਾਲੇ ਝਾੜੂ ਵਾਲਿਆਂ ਨੂੰ ਭੰਡ ਰਹੇ, ਯੋ ਅਕਾਲੀ ਦਲ ਵਾਲੇ ਬੀਜੇਪੀ ਨੂੰ ਭੰਡ ਰਹੇ, ਝਾੜੂ ਵਾਲਿਆਂ ਨੂੰ ਭੰਡ ਰਹੇ। ਮਤਲਬ ਯੋ ਕਹਿ ਲਓ ਵੀ ਇੱਕ ਦੂਸਰੇ ਦਾ ਮਜ਼ਾਕ ਉਡਾਣੇ ਭਾਈ ਇਹਨਾਂ ਨੇ ਜ਼ੋਰ ਦਿਆ ਵਾ। ਪੰਜਾਬ ਕੇ ਮੁੱਦਿਆਂ ਕੇ ਉੱਪਰ ਨਾ ਥਮ ਗੱਲ ਕਰਿਓ ਹੈ, ਪੰਜਾਬ ਨੂੰ ਛੱਡ ਗਈ ਵਗੈਰਾ ਕਾ ਸਾਰੇ ਕਾ ਸਟੇਟ ਕੇ ਵਿੱਚ ਮੈਂ ਦਿਖਾਓਗਾ ਕਿਸ ਨੂੰ ਬਾਹਰਲੇ ਬੰਦੇ ਨੌਕਰੀ ਦੇਈ। ਪਰ ਮੈਂ ਇੱਕ ਬਾਤ ਯੋ ਸੁਣਨੀ ਚਾਹਾਂ, ਮੈਨੂੰ ਯੋ ਦੱਸੋ ਥਮ ਤਾਂ ਯੋ ਬਾਤ ਕਹਿ ਰਹੇ, ਪਰ ਪੰਜਾਬ ਕੇ ਵਿੱਚ ਮੈਂ ਯੋ ਕਹੇ ਜਿਹੜੇ ਦੂਸਰੇ ਯੋ ਪੰਜਾਬ ਮਾ ਤੇ ਮੁੰਡੇ ਉਰਾ ਛੱਡ ਛੱਡ ਕੇ ਬਾਹਰਲੇ ਮੁਲਕਾਂ ਮੈਂ ਜਾ ਰਹੇ, ਯੋ ਕਾਹਤੇ ਜਾ ਰਹੇ, ਯੋ ਦੱਸੋ। ਔਰ ਬਾਕੀ ਦੇਖ ਲਿਓ ਵੀ ਖੈਰਾ ਝੂਠ ਬੋਲੇ ਕਿ ਖੈਰੇ ਨੂੰ ਤਾਂ ਯੋ ਰਾਜੇ ਵੜਿੰਗ ਵਾਸਤਾ ਮੁਸ਼ਕਲ ਖੜੀ ਕਰਤੀ ਵੀਰ। ਇਹ ਸੁਖਪਾਲ ਖਹਿਰਾ ਕਹਿ ਰਹਾ ਕਹਾ ਯੂਪੀ ਬਿਹਾਰ ਵਾਲਿਆਂ ਨੇ ਕਹਾ ਪੰਜਾਬ ਮਾ ਰਾਜ ਕਰ ਲੈਣਾ, ਕਹਾ ਕੱਲ੍ਹ ਨੂੰ ਤੁਹਾਨੂੰ ਉਰਾ ਕੁਛ ਨਹੀਂ ਲੱਭਣਾ, ਕਹਾ ਨਾ ਸਰਦਾਰ ਲੱਭਣਾ ਨਾ ਪੰਜਾਬੀ ਲੱਭਣਾ, ਕਹਾ ਇਹਨਾਂ ਰੋਕੋ। ਔਰ ਵੀਰ ਭਗਵੰਤ ਮਾਨ ਕਹਿ ਰਿਹਾ ਕਹਾ ਪੰਜਾਬ ਕੇ ਵਿੱਚ ਮੈਂ ਤਾਂ ਕਹਾ ਸਾਰਿਆਂ ਦਾ welcome ਕਰਾਂ ਆਪਾਂ ਤੋਂ। ਯੋ ਵੀਰ ਕਹਿ ਲਿਓ ਵੀ 3.5 ਲੱਖ ਵੋਟ ਪ੍ਰਵਾਸੀਆਂ ਕੀ ਲੁਧਿਆਣੇ ਕੇ ਵਿੱਚ। ਇਹ ਰਾਜਾ ਵੜਿੰਗ ਖਹਿਰੇ ਕੇ ਉੱਪਰ ਕਹਿ ਵੀ ਟੈਨਸ਼ਨ ਲੈ ਰਿਹਾ, ਖਹਿਰੇ ਨੇ ਰਾਜੇ ਨੂੰ ਮਾਂਜ ਕਾ ਰੱਖ ਤਿਆ ਵੀਰ। ਯੋ ਕੱਲ੍ਹ ਕਾ ਹੀ ਕਹਾ ਕਿ ਰਾਜਾ ਵੜਿੰਗ ਕਹਿ ਰਿਹਾ ਕਹਾ ਵੀਰ ਇੱਦਾਂ ਨਹੀਂ ਕਿਹਾ, ਇੱਦਾਂ ਨਹੀਂ ਕਿਹਾ, ਇੱਦਾਂ ਨਹੀਂ ਕਿਹਾ, ਇੱਦਾਂ ਨਹੀਂ ਕਿਹਾ। ਸੁਖਪਾਲ ਖਹਿਰੇ ਨੇ ਤਾਂ ਕਹਿ ਕੇ ਆਪਣਾ ਪੱਲਾ ਝਾੜ ਲਿਆ, ਕਹਾ ਪਿਆ ਤੂੰ ਕੀ ਇਹ ਨਹੀਂ ਇਸ ਤਰ੍ਹਾਂ ਉਸ ਇਹ ਉੱਧਰ ਹੀ ਉਹ ਗੱਲ ਯੂਪੀ ਬਿਹਾਰ ਵਾਲੇ ਭਈਏ ਗਰਮ ਹੋਏ ਵੀ ਕਹਾ ਉਹ ਤਾਂ ਬਾਹਰ ਨੂੰ ਕਹਾ ਕੱਟਣ ਨੂੰ ਫਿਰ ਰਿਹਾ ਉਹਦੇ ਤੇ, ਜੇ ਕੱਲ੍ਹ ਨੂੰ ਜਿੱਤ ਗਿਆ ਕਹਾ ਇਹਨਾਂ ਤੋਂ ਕੱਲ੍ਹ ਨੂੰ ਕੁਛ ਨਾ ਕੁਛ ਨਵਾਂ ਚੰਦ ਚਾੜ ਦੇਣਾ ਕਹਾ, ਇਸ ਕਰਕੇ ਵੋਟ ਕਹਾ ਇਹਨਾਂ ਨੂੰ ਪੈਣੀ ਨਹੀਂ ਕਹਾ ਯੂਪੀ ਬਿਹਾਰ ਵਾਲੇ ਪ੍ਰਵਾਸੀਆਂ ਕੀ ਕਹਾ, ਇਸ ਕਰਕੇ ਇਹਨਾਂ ਨੂੰ ਚਿੰਤਾ ਪੈ ਗਈ। ਰਾਜਾ ਵੜਿੰਗ ਹੋ ਗਿਆ ਟੈਨਸ਼ਨ ਕੇ ਵਿੱਚ ਵੀ ਕਰਿਆ ਕੁਛ, ਸੋਚਿਆ ਕੁਛ ਤਾਂ ਇਹਨਾਂ ਨੇ ਬਣਾ ਕੁਛ ਦਿਆ। ਇਹ ਵੀ ਦੇਖੋ ਅੱਗਾ ਕਿਆ ਬਣੇਗਾ ਕਿਆ ਨਹੀਂ। ਔਰ ਬਾਕੀ ਵੀਰ ਭਗਵੰਤ ਮਾਨ ਬਠਿੰਡੇ ਪਹੁੰਚਿਆ ਔਰ ਕਿਆ ਹੈ ਬਾਦਲਾਂ ਨੂੰ ਦੇਖ ਕਾ ਲੋਕਾਂ ਬਾਦਲਾਂ ਕੇ ਉੱਪਰ ਹੱਸਾਂ ਵੀਰ। ਔਰ ਕਹਾ ਬਾਦਲਾਂ ਨੇ ਕਰਿਆ ਗਿਆ, ਕਹਾ यो ਇਤਨੇ ਸਾਲ ਨੌਕਰੀ ਕਰਕੇ ਗਏ, ਕਹਾ ਇੱਕ ਤੋਂ ਕਹਾ ਹਾਰੇ ਗਿਆ, ਕਹਾ ਬੀਬੀ ਬਾਦਲ ਰਹਿ ਗਈ, ਕਹਾ ਜਦ ਯੋ ਹਾਰ ਗਈ, ਕਹਾ ਘਰਾਂ ਬੈਠੇ ਕਰੇ ਰਹੇ ਇੱਕ ਦੂਸਰੇ ਨੂੰ, ਤਾਂ ਨਹੀਂ ਜਿੱਤਿਆ ਵਾਹ ਗਿਆ ਤਾਂ ਕਿਹੜਾ ਜਿੱਤ ਗਈ, ਤਾਂ ਵੀ ਤਾਂ ਹਾਰੇ ਗਈ, ਕਹਾ ਇਸ ਤਰ੍ਹਾਂ ਗੱਲਾਂ ਕਰੇ ਘਰਾਂ ਬੈਠ। ਔਰ ਯੋ ਬਾਤ ਪੱਕੀ ਵੀ ਭਗਵੰਤ ਮਾਨ ਨੇ ਪੰਜਾਬ ਦੇ ਵਿੱਚ ਬਿਜਲੀ ਵਾਲੇ ਨਜ਼ਾਰੇ ਬੰਨ ਤੇ ਵੀਰ। ਪਹਿਲੀ ਵਾਰ ਜਨਰਲ ਕੈਟਾਗਰੀ ਨੂੰ ਕੋਈ ਸਲੂਕਾ ਸਾਹ ਮਿਲਿਆ। ਔਰ ਮਾਨ ਸਾਹਿਬ ਜੋ ਕਹੇ ਵੀ ਰਾਜ ਕੇ ਵਿੱਚ ਮੈਂ ਇਸ ਤਰ੍ਹਾਂ ਦੀ ਨੀਤੀਆਂ ਜੇ ਥੰਮ ਲੈ ਕੇ ਆਏਂਗੇ ਕਿਤਨਾ ਕਿਤਨਾ ਇਹ ਹੋਵੇਗਾ। ਇਹ ਬਾਦਲਾਂ ਕੇ ਟਾਈਮ ਆ ਵੀਰ, ਬਾਦਲਾਂ ਨੇ ਆਪਣੀਆਂ ਤੋਂ ਲਾਈਟ ਕਰ ਲਈਆਂ ਸਸਤੀਆਂ, ਵਿਹਲੀਆਂ ਫਰੀ ਕਰ ਲਈਆਂ, ਔਰ ਮਾਤੜ ਗਰੀਬ ਬੰਦਿਆਂ ਨੂੰ 1 ਰੁਪਈਏ ਦੀ ਲਾਈਟ ਸਸਤੀ ਦਈ ਵੀਰ। ਇਹ ਘੱਟੋ ਘੱਟ ਪੰਜਾਬ ਕੇ ਵਿੱਚ ਮੈਂ ਸਾਰਿਆਂ ਨੂੰ ਲਾਈਟ ਤੋਂ ਫਰੀ ਮਿਲ ਰਹੀ। ਬਾਕੀ ਜਿਹੜੇ ਚੀਕਾਂ ਮਾਰ ਰਹੇ ਵਾ ਤਾਂ ਮਾਰੇ ਜਾਏਂਗੇ, ਬਾਹ ਨਹੀਂ ਰੱਜਦੇ ਵੀਰ, ਕਿਉਂਕਿ ਵਿਰੋਧੀਆਂ ਕੰਮ ਹੋਵਾਂ ਵਿਰੋਧ ਕਰਨਾ। ਪਰ ਭਗਵੰਤ ਮਾਨ ਨੇ ਇਸ ਬਾਤ ਮਾ ਨਜ਼ਾਰੇ ਬੰਨ ਤੇ ਵੀਰ, ਇਹ ਲਾਈਟ ਪੰਜਾਬ ਕੇ ਵਿੱਚ ਮਾ ਫਰੀ ਕਰ।
और यो भगवंत मान कह रहा कहा भी सुखबीर बादल का 1 घंटा धुੱਪ ਮਾਰ ਕਾ ਦਿਖਾਏਗਾ, ਇਸ ਨੂੰ ਚੱਕ ਲੈ ਜਾਣਾ ਪਏਗਾ ਕਾ ਬਾਹਰ ਪੁੱਛਾ ਬੰਦਿਆਂ ਨੂੰ ਵੀ ਕਿਤਨਾ ਡਿਗਰੀ ਟੈਂਪਰੇਚਰ ਦਾ, ਫੇਰ ਉਸ ਤੋਂ ਬਾਅਦ ਕਾ ਜੀਪ ਕੇ ਉੱਪਰ ਚੜਾ ਕਾ ਨਹੀਂ ਚੜਦਾ ਨਹੀਂ। ਆਪਾਂ ਤਾਂ ਖੂਹਾਂ ਮਤੇ ਉਤਰ ਜੇ ਕਰਦੇ ਇਤਨੀ ਗਰਮੀ ਵਿੱਚ ਤਲੇ ਖੂਹਾਂ ਕੰਮ ਕਰਨੇ ਵਾਲੇ, ਔਰ ਧੁੱਪ ਖੂਹ ਤੇ ਬਾਹਰ ਹੀ ਨਹੀਂ ਆ ਰਿਹਾ ਭਗਵੰਤ ਮਾਨ। ਪੰਜਾਬ ਡੁੱਬ ਰਿਹਾ, ਪੰਜਾਬ ਦੇ ਚੋਂ ਹੋਰ ਅਸੀਂ ਬਿਜਲੀ ਫਰੀ ਕਰ, ਹੋਰ ਕੁਛ ਨਹੀਂ, ਨੌਕਰੀਆਂ ਦੇ ਦਿੱਤੀਆਂ ਗਾ ਯੋ ਕਰਤੀਆਂ, ਉਧਰ ਮਾਸਟਰ ਭੈਣ ਜਿਹਾ ਕਰਦੇ ਆ ਕੁਛ ਨਹੀਂ, ਉਹੀ ਮਰੀ ਜਾਣ। ਔਰ ਉਧਰ ਸੁਨੀਲ ਜਾਖੜ ਕਹਿ ਰਿਹਾ ਕਹਾ ਵੀਰ ਯੋ ਕਹਿ ਵੀਰ ਇਹ ਦੇਸ਼ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਰੈਲੀ ਕਰਨ ਆ ਰਿਹਾ, ਫਤਿਹ ਰੈਲੀ। ਪਹਿਲੀ ਰੈਲੀ ਕਾ 23 ਤਰੀਕ ਨੂੰ ਹੋਵੇਗੀ ਕਾ ਪਟਿਆਲੇ ਦੇ ਵਿੱਚ ਵੀਰਵਾਰ ਵਾਲੇ ਦਿਨ ਪੋਲੋ ਗਰਾਊਂਡ ਮਾ, ਪਟਿਆਲੇ ਵਾਲੇ ਪੋਲੋ ਗਰਾਊਂਡ ਮਾ ਯੋ ਬੀਬੀ ਯੋ ਕਹਿ ਲਓ ਵੀ ਮਹਾਰਾਣੀ ਪ੍ਰਨੀਤ ਕੌਰ ਕੇ ਹੱਕ ਮਾ ਪ੍ਰਚਾਰ ਕਰਨ ਆਵੇਗਾ ਯੋ ਮੋਦੀ, ਯੋ ਰਾਜੇ ਘਰ ਵਾਲੀ ਖੜੀ ਉੱਥਾ ਵੀਰ। ਔਰ ਉਧਰਲੇ ਪਾਸੇ ਪ੍ਰਧਾਨ ਮੰਤਰੀ ਸ਼ੁੱਕਰਵਾਰ ਵਾਲੇ ਦਿਨ ਵਿੱਚ 24 ਤਰੀਕ ਨੂੰ ਜਾ ਰਿਹਾ ਵੀਰ ਉੱਥਾ ਜਲੰਧਰ PAP ground, ਉੱਥਾ ਵੀਰ ਯੋ ਕਹਾ ਵੀ ਸੁਨੀਲ ਜਾਖੜ ਕਹਿ ਰਿਹਾ ਕਹਾ ਵੀ ਬਹੁਤ ਲੋੜ ਦੀ ਕਹਾ ਮੈਨੂੰ, ਕਹਾ ਵੀ ਇਸ ਕਰਕੇ ਕਾ ਮੋਦੀ ਸਾਹਿਬ ਆ ਰਹੇ ਉਰਾ ਕਹਾ ਸਾਰੇ ਕੁਝ ਤਿਆਰ। ਔਰ ਪੰਜਾਬ ਮਾ ਤੇ ਜਿਸ ਹਿਸਾਬ ਕੇ ਇਨਕਾ ਵਿਰੋਧ ਹੋ ਰਿਹਾ ਮੈਨੂੰ ਤਾਂ ਲੱਗਦਾ ਨਹੀਂ ਵੀਰ। ਬਾਕੀ EVM ਮਹਾਰਾਜ ਕੋਈ ਕਿਰਪਾ ਕਰਦੇ ਕਹਿ ਨਹੀਂ ਸਕਦੇ ਕਿ EVM ਕੇ ਵਿੱਚ ਮਾ ਕਰੰਟ ਬਹੁਤ। ਔਰ ਵੀਰ ਇਸੀ ਕਾਰਨ ਹੈ ਵੀ 15-15 ਲੱਖ ਰੁਪਏ ਲੋਕ ਪੁੱਛ ਰਹੇ ਵੀ ਮੋਦੀ ਤੋਂ ਆ ਰਿਹਾ 15-15 ਲੱਖ ਕਦ ਆਵੇਗਾ ਯੋ ਵੀ ਦੱਸੋ, 2 ਕਰੋੜ ਨੌਕਰੀਆਂ ਕਦ ਆਵੇਂਗੀਆਂ ਯੋ ਦੱਸੋ, ਭ੍ਰਿਸ਼ਟਾਚਾਰ ਨੇਤਾ ਯੋ ਬਾਹਰ ਘੁੰਮ ਰਹੇ ਨੂੰ ਚੱਕਾ ਕਦ ਅੰਦਰ ਦੇਣਾ ਯੋ ਦੱਸੋ। ਇਹ ਝਾੜੂ ਵਾਲਿਆਂ ਦਾ ਬਿਆਨ, ਇਹ ਝਾੜੂ ਵਾਲੇ ਕਹ ਰਿਹਾ ਮੋਦੀ ਤੋਂ ਆ ਰਿਹਾ, ਨੌਕਰੀਆਂ ਵੀ ਲੈ ਕੇ ਆ ਰਿਹਾ ਕਿ ਨਹੀਂ ਲੈ ਕੇ ਆ ਰਿਹਾ, ਪੰਜਾਬ ਵਾਸਤਾ ਕਿਆ ਲੈ ਕੇ ਆ ਰਿਹਾ। ਉਧਰ ਰਵਨੀਤ ਬਿੱਟੂ ਕਹਿ ਰਿਹਾ ਆ ਯੋ ਤਾਂ ਕਹਾ ਮੋਦੀ ਸਾਹਿਬ ਨੇ ਕਹਾ ਹੋਗਾ ਬਹੁਤ ਬੱਲੇ ਬੱਲੇ ਕਰਾ ਦੇਣੀ, ਕਹਾ ਥਾਂ ਤੋਂ ਵੀ ਚੱਕਰਾਂ ਪੈ ਰਹੇ। ਔਰ ਬਾਕੀ ਵੀਰ ਪੰਜਾਬ ਕੇ ਵਿੱਚ ਮੈਂ ਬੀਜੇਪੀ ਕੀ ਲੋੜ ਹੈ ਕਿ ਨਹੀਂ ਹੈ ਇਹ ਤਾਂ ਸਾਰਿਆਂ ਨੂੰ ਪਤਾ ਨਹੀਂ, ਪਰ ਬਾਕੀ ਉਹ ਕਹਿ ਲਓ ਵੀਰ ਕਹਿ ਦੇਣਾ ਆਪਣੇ ਮੁੱਖ ਮੰਤਰੀ ਪੰਜਾਬ ਨੂੰ ਵੀ ਮੈਂ ਜਿੰਦਾ ਵਾਪਸ ਲੌਟ ਆਇਆ। ਇਹ ਭਗਵੰਤ ਮਾਨ ਕੀ ਸਿਰ ਪਰ ਟੈਨਸ਼ਨ ਹੋ ਗਈ ਵੀਰ। ਪਹਿਲਾਂ ਤਾਂ ਚੰਨੀ ਕਹਿ ਰਿਹਾ ਤਾ ਕਹਾ ਵੀਰ ਬਹਾਨੇ ਤਾਂ ਪੁਲਿਸ ਲਾਈ ਦੀ, ਕਹਾ ਚੱਲ ਉੱਥੇ ਜਾਮ ਪੈ ਗਿਆ ਮੈਂ ਕਿਆ ਕਰਾਂ। ਉੱਥਾ ਫਿਰ ਮੋਦੀ ਕਹਿ ਕੇ ਗਿਆ ਤਾ ਜੀ ਬਠਿੰਡੇ ਵਾਲੇ ਏਅਰਪੋਰਟ ਪਾ, ਕਹਾ ਕਹਿ ਦਿਓ ਆਪਣੇ ਮੁੱਖ ਮੰਤਰੀ ਮੈਂ ਜਿੰਦਾ ਲੌਟ ਜਾਗਾ ਵਾਪਸ। ਔਰ ਬਾਕੀ ਕਹਿ ਲਓ ਵੀ ਜੁਮਲਿਆਂ ਕੀ ਬਾਰਿਸ਼ ਹੋਵੇਗੀ ਪੰਜਾਬ ਕੇ ਵਿੱਚ, ਪੰਡਾ ਕੀ ਪੰਡਾ ਖੁੱਲੇਗੀਆਂ, ਪਤਾ ਨਹੀਂ ਕਿਆ ਕੁਛ ਮਿਲੇਗਾ, ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ। ਔਰ ਉਧਰ ਆਮ ਆਦਮੀ ਪਾਰਟੀ ਕੇ ਸਾਬਕਾ ਵਿਧਾਇਕ ਸਰਦਾਰ ਯੋ ਜਗਵੀਰ ਬਰਾੜ, ਯੋ ਭਾਜਪਾ ਕੇ ਕੌਮੀ ਜਨਰਲ ਸਕੱਤਰ ਤਰੁਣ ਚੁੰਗ ਕੀ ਅਗਵਾਈ ਮਾਂ ਆਮ ਆਦਮੀ ਪਾਰਟੀ ਛੱਡ ਕਾ ਯੋ ਕਹਿ ਲਓ ਭਾਜਪਾ ਦਾ ਯੋ ਕਮਲ ਦਾ ਫੁੱਲ ਚੱਕ ਲਿਆ ਇਸਨੇ। ਕਹਿ ਰਿਹਾ ਵੀ ਕਮਲ ਦਾ ਫੁੱਲ ਠੀਕ ਕਾ ਮੈਂ ਤੂੰ ਯੋ ਪਾਰਟੀ ਵਧੀਆ ਲੱਗੀ।
ਔਰ ਬਾਕੀ ਉਹ ਗੱਲ ਭਗਵੰਤ ਮਾਨ ਭੰਡ, ਲੋਕਾਂ ਨੇ ਮੈਨੂੰ ਫੜਾਈ ਅੱਜ ਗਏ ਇਸਕੇ ਝੂਠਾਂ ਕੀ ਪੰਡ, ਹੋ ਜੋ ਤਿਆਰ ਕਾ ਇਹ ਪੰਜਾਬੀ ਲਾਉਣਗੇ 1 ਜੂਨ ਨੂੰ ਕਾ ਇਸਕੀ ਕੰਡ। ਯੋ ਮੈਂ ਨਹੀਂ ਕਹਿ ਰਿਹਾ ਵੀਰ, ਯੋ ਬਾਪੂ ਪ੍ਰਕਾਸ਼ ਬਾਦਲ ਕਾ ਛੋਕਰਾ ਜਿਹੜਾ ਸੁਖਬੀਰ ਬਾਦਲ, ਯੋ ਕਹਿ ਰਿਹਾ ਕਹਾ ਵੀਰ ਮੈਨੂੰ ਤਾਂ ਲੋਕਾਂ ਦੇ ਝੂਠ ਕੀ ਪੰਡ ਚਕਾ ਦੀ। ਔਰ ਸ਼੍ਰੋਮਣੀ ਅਕਾਲੀ ਦਲ ਕਹਾ ਵੀ ਖੇਤਰੀ ਬਾ ਪਾਰਟੀ, ਬਾਕੀ ਸਾਰੀ ਪਾਰਟੀਆਂ ਕਾ ਦਿੱਲੀ ਦੀਆਂ ਦਲਾਲ ਪਾਰਟੀਆਂ ਉੱਥੇ ਤੇ ਚਲਾਂ। ਯੋ ਸ਼੍ਰੋਮਣੀ ਅਕਾਲੀ ਦਲ ਕੱਲੀ ਪਾਰਟੀ ਗਾ ਜਿਹੜੀ ਥਾਰੀ ਆਪਣੀ ਪਾਰਟੀ, ਚਲੋ ਖੇਤਰੀ ਪਾਰਟੀ ਮਤਲਬ ਚਲੋ ਕਹਿ ਲਓ ਵੀ ਸਰਸੇ ਵਾਲੇ ਨੂੰ ਮਾਫੀ ਦਵਾਤੀ, ਬਰਗਾੜੀ ਹੋ ਗਈ, ਚਲੋ ਯੋ ਚਲੋ ਖੇਤਰੀ ਮਾਂ ਪਾਰਟੀ ਦੀ ਇਸ ਕਰਕੇ ਉਹ ਕੰਮ ਕਰਨਾ ਜਿਹੜਾ ਯੋ ਵਿਰੋਧੀਆਂ ਨੇ ਲਾਇਆ ਇਹਨਾਂ ਪਰ ਇਲਜ਼ਾਮ, ਚਲੋ ਪਤਾ ਨਹੀਂ ਇਹਨਾਂ ਨੇ ਕਰਿਆ ਕਿ ਨਹੀਂ ਕਰਿਆ, ਪਰ ਕਿਤੇ ਨਾ ਕਿਤੇ ਉਹ ਚੀਜ਼ ਇਹਨਾਂ ਨੂੰ ਪਿੱਛਾ ਬੈਕ ਫੁੱਟ ਕੇ ਉੱਪਰ ਲੈ ਗਈ। ਔਰ ਬਾਕੀ ਉਹ ਕਹਿ ਲਓ ਵੀ ਕਹ ਦਿੱਲੀ ਕੀ ਦਲਾਲ ਪਾਰਟੀਆਂ ਜਾਂ ਫਲਾਣੀ ਪਾਰਟੀਆਂ, ਇਹ ਮੈਨੂੰ ਉਹ ਨਹੀਂ ਸਮਝ ਆ ਰਹੀ। ਬਾਪੂ ਪ੍ਰਕਾਸ਼ ਵਾਲੇ ਛੋਕਰੇ ਕੀ ਵੀ ਥਾਰੇ ਪਾਪੇ ਨੇ ਥਾ ਭਾਜਪਾ ਗੈਲ ਵੀ ਤੁਹਾਡੀ ਪਾਈ ਥੀ, ਭਾਜਪਾ ਵਾਲਿਆਂ ਨੂੰ ਕਹਿ ਰਿਹਾ ਤਾ ਕਹਾ ਵੀਰ ਕਹਾ ਬਈ ਗੱਠਜੋੜ ਕਰਨਾ, ਗੱਠਜੋੜ ਕਰਨਾ, ਕਹਾ ਵੀ ਤੁਹਾਨੂੰ ਮੱਤਾਂ ਦੇ ਰਹੇ ਜਾਂ ਥਾਰੀ ਵੀ ਅਕਾਲੀ ਦਲ ਵੀ ਉੱਥੇ ਚਲੇ ਕਰਤੀ। ਔਰ ਗੱਲਾਂ ਗੱਲਾਂ ਕਹਾ ਵੋਟਾਂ ਪਾਓ, ਕਹਾ ਮੈਨੂੰ ਜਿਤਾਊਗਾ, ਬਾਕੀ ਰਿਜ਼ਲਟ ਦੱਸਿਆ ਵੀ ਅੱਗਾ ਕਿਆ ਬਣ ਰਿਹਾ। ਬਾਕੀ ਫਰੀਦਕੋਟ ਵਾਲਿਓ ਕਹਾ ਆਪਣੇ ਪੁੱਤ ਸਰਦਾਰ ਰਾਜਵੀਰ ਸਿੰਘ ਧਰਮਕੋਟ ਨੂੰ ਚੁਣੋਗਾ, ਥਾਰੇ ਦੁੱਖ ਸਮਝਾ, ਬਾਕੀ ਪਾਰਟੀ ਉਮੀਦਵਾਰ ਬਾਹਰੀ 4 ਜੂਨ ਤੇ ਬਾਅਦ ਕਾ ਕਿਸੇ ਨੇ ਲੱਭਣਾ, ਇਹ ਸੁਖਬੀਰ ਬਾਦਲ ਕਹਿ ਰਿਹਾ। ਕਹਾ ਵੀਰ ਬਾਕੀ ਤੋਂ ਕਹਾ ਸਾਰੇ ਕਹਾ ਉੜਨ ਖਟੋਲੇ ਕਹਾ, ਕੋਈ ਕਿਸੇ ਪਾਸੇ ਤੇ ਆਇਆ ਵਾ, ਕੋਈ ਕਿਸੇ ਪਾਸੇ ਤੇ ਆਇਆ ਵਾ, ਕਹਾ ਤਾਂ ਮੈਂ ਕਹਿ ਰਿਹਾ ਵੀ ਥਮ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਮਾਂ ਪਾਰਟੀ ਇਸ ਨੂੰ ਜਿਤਾਓ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਯੋ ਅੱਜ ਦੀਆਂ ਬੜੀਆਂ ਖਬਰਾਂ, ਕੱਲ੍ਹ ਨੂੰ ਇਸੀ ਟਾਈਮ ਥਾਰੇ ਗੱਲ ਹੋਰ ਖਬਰਾਂ ਸਾਂਝੀਆਂ ਕਰਾਂ। ਲਾਡੇ ਪੁਆਧੀ ਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।